ਫੌਜ ਨੂੰ ਕੂਹਣੀਆਂ ਕਹਿੰਦੇ ਹੁੰਦੇ ਨੇ।
ਅੱਛਾ ਜੀ।
ਉਹ ਕੂਹਣੀਆਂ ਜੇ ਇੱਕ ਕੂਹਣੀ ਲੰਘ ਜਵੇ, ਉਹਨਾਂ ਦੀ ਗਰਦ ਦੇ ਨਾਲ ਖੂਹ ਭਰ ਜਾਂਦਾ ਸੀ।
ਅੱਛਾ ਜੀ।
ਇੰਨੀ ਸੈਨਾ ਹੁੰਦੀ ਸੀ, ਅਣਗਿਣਤ ਸੈਨਾ ਸੀ।
ਠੀਕ ਆ।
ਵੀ ਉਦੋਂ ਲਸੋਈ ਪਿੰਡ ਤੋਂ ਕਹਿੰਦੇ ਪਾਂਡਵਾਂ ਦੀ ਰੋਟੀ ਬਣ ਕੇ ਜਾਂਦੀ ਹੁੰਦੀ ਸੀਗੀ, ਖੰਨੇ ਤੱਕ ਉਹਦੀ ਫੌਜ ਖੜ੍ਹੀ ਸੀ।
ਹੂੰ।
ਯਾਨੀ ਜਿਹੜੀ ਅਠਾਰਾਂ ਯੋਜਨ ਬਾਟ ਬਣਦੀ ਹੈ, ਉਹ ਖੰਨੇ ਤੱਕ ਬਣਦੀ ਹੈ।
ਅੱਛਾ ਜੀ।
ਕੁਰਕ ਕੁਰਕਸ਼ੇਤਰ ਤੋਂ ਵੀ ਇੱਥੇ ਤੱਕ ਉਹਨਾਂ ਦੀ ਇਹ ਉਸ ਵੇਲੇ ਤੱਕ ਉਰੇ ਦਰਖਤ ਖੜ੍ਹੇ ਨੇ ਉਸ ਵੇਲੇ ਦੇ ਕਦਮ ਦੇ, ਆਪਣੇ ਡੇਰੇ ਦੇ ਵਿੱਚ ਕਾਫੀ।
ਠੀਕ ਆ। ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਬਲੌਗ। ਅਸੀਂ ਮਲੇਰਕੋਟਲੇ ਦੇ ਪਿੰਡ ਲਸੋਈ ਦੇ ਵਿੱਚ ਆਏ ਹੋਏ ਹਾਂ। ਕਹਿੰਦੇ ਤੁਸੀਂ ਕਿਤੇ ਵੀ ਚੱਲ ਜਾਓ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਇਸ ਪਿੰਡ ਦੀ। ਤੁਸੀਂ ਇਹ ਦੱਸ ਦਿਓ ਮੇੜੂ ਰਾਮ ਦੀ ਲਸੋਈ ਤੋਂ ਆਏ ਆ, ਮਾੜੂ ਰਾਮ, ਮਾੜੂ ਰਾਮ ਦੀ ਲਸੋਈ ਤੋਂ ਆਏ ਆ।
ਮਾੜੂ ਰਾਮ।
ਇੰਨਾ ਕੁ ਪਿੰਡ ਮਸ਼ਹੂਰ ਆ। ਮਸ਼ਹੂਰ ਕਿਸ ਗੱਲ ਤੋਂ ਆ? ਪਾਂਡਵਾਂ ਦਾ ਪਹਿਰਾ ਰਿਹਾ ਇਸ ਪਿੰਡ ਦੇ ਵਿੱਚ। ਲੱਖਾਂ ਸੈਨਿਕਾਂ ਦੀ ਰੋਟੀ ਇਸ ਪਿੰਡ ਦੇ ਵਿੱਚੋਂ ਜਾਂਦੀ ਰਹੀ ਆ। ਜਦੋਂ ਪਾਂਡਵਾਂ ਤੇ ਕੌਰਵਾਂ ਦਾ ਯੁੱਧ ਚੱਲਦਾ ਸੀਗਾ ਤੇ ਉਸ ਸਮੇਂ ਦੇ ਵਿੱਚ ਜਿੰਨੀ ਵੀ ਰੋਟੀ ਸੈਨਿਕਾਂ ਦੀ ਜਾਂ ਸੈਨਿਕ ਜਿਹੜੇ ਰਾਜੇ ਹੋਏ ਆ, ਜਿਹੜੇ ਯੁੱਧ ਕਰਦੇ ਸੀ, ਇਸ ਪਿੰਡ ਦੇ ਵਿੱਚੋਂ ਜਾਂਦੀ ਰਹੀ ਆ। ਇਤਿਹਾਸਿਕ ਖੂਹ ਆ, ਇਤਿਹਾਸਿਕ ਜਗ੍ਹਾ ਵਾ, ਸਭ ਕੁਝ ਇਤਿਹਾਸਿਕ ਵਾ। ਮਾਤਾ ਰਾਣੀ ਦਾ ਮੰਦਿਰ ਵਾ, ਉਹ ਵੀ ਇਤਿਹਾਸਿਕ ਵਾ। ਪਿੰਡ ਬਹੁਤ ਵੱਡਾ ਆ। ਦੱਸਦੇ ਆ ਕਿ ਜਦੋਂ ਸੈਨਾ ਉੱਥੇ ਕੁਰੂਕਸ਼ੇਤਰ ਲੜਦੇ ਸੀ ਤਾਂ ਇੱਥੋਂ ਘੋੜਿਆਂ, ਊਂਠਾਂ ਤੇ ਖੱਚਰਾਂ ਦੇ ਉੱਪਰ ਰੋਟੀ ਜਾਂਦੀ ਹੁੰਦੀ ਸੀ, ਜਿੰਨਾ ਵੀ ਲੰਗਰ ਬਣਦਾ ਹੁੰਦਾ ਸੀਗਾ। ਤਕਰੀਬਨ ਉਸ ਸਮੇਂ ਦੇ ਵਿੱਚ ਇੰਨੀ ਸੈਨਾ ਸੀਗੀ, ਜਦੋਂ ਇੱਕ ਕੂਹਣੀ ਕਹਿੰਦੇ ਲੰਘ ਜਾਂਦੀ ਸੀ, ਉਸ ਮਿੱਟੀ ਦੇ ਨਾਲ ਖੂਹ ਭਰ ਜਾਂਦਾ ਸੀਗਾ। ਬਾਕੀ ਬਜ਼ੁਰਗ ਮਿਲੇ ਆ, ਬਜ਼ੁਰਗਾਂ ਨਾਲ ਗੱਲਬਾਤ ਕਰਾਂਗੇ ਕੀ ਇਤਿਹਾਸ ਆ ਇਸ ਪਿੰਡ ਇਸ ਪਿੰਡ ਦਾ, ਲਸੋਈ ਪਿੰਡ ਦਾ। ਦਰਵਾਜ਼ੇ ਅ, ਅ, ਬਹੁਤ ਕੀਮਤੀ, ਅ, ਮਤਲਬ ਕਹਿ ਸਕਦੇ ਆ ਅਲੌਕਿਕ ਵਾ, ਜਿਹੜੇ ਅਸੀਂ ਕਿਤੇ ਹੋਰ ਨਹੀਂ ਦੇਖੇ। ਚਲੋ ਦੋਸਤੋ, ਚੱਲਦੇ ਹਾਂ ਅੱਗੇ।
ਬਾਬਾ ਜੀ ਉਰੇ ਆਏ ਸੀਗੇ ਕਾਫੀ ਸਮਾਂ ਪਹਿਲਾਂ।
ਅੱਛਾ ਜੀ।
ਤਾਂ ਉਹਨਾਂ ਦਾ ਜਾਣੀ ਆਉਣ ਜਾਣ ਦਾ ਤਾਂ ਪਤਾ ਨਹੀਂ ਵੀ ਉਹ ਕਿੱਥੋਂ ਆਏ ਸੀਗੇ, ਕਿੱਥੋਂ ਨਹੀਂ।
ਹੂੰ।
ਪਹਿਲਾਂ ਉਹ ਆਏ ਸੀਗੇ ਸਿੱਧਸਰ, ਸਿੱਧਸਰ ਤੋਂ ਬਾਅਦ ਫਿਰ ਉਹ ਆ ਗਏ ਇੱਥੇ ਆਪਣੇ ਰੱਬੋਂ ਪਿੰਡ 'ਚ।
ਹੂੰ।
ਇੱਥੇ ਉਹ ਰਹੇ ਕਾਫੀ ਸਮਾਂ।
ਠੀਕ ਹੈ ਜੀ।
ਬਾਕੀ ਇੱਥੋਂ ਫਿਰ ਲਸੋਈ ਚਲੇ ਗਏ ਸੀਗੇ ਉਹਨਾਂ ਨੇ। ਉਦੋਂ ਬਾਅਦ ਇੱਥੋਂ ਆਪਣੇ ਲੜਾਈ ਲੱਗੀ ਹੈ ਕੈਰੋ ਪਾਂਡਵਾਂ ਦੀ, ਉਦੋਂ ਲਸੋਈ ਪਿੰਡ ਆ ਜਿਹੜਾ, ਇੱਥੇ ਰਸੋਈ ਤੀ ਪਾਂਡਵਾਂ ਦੀ।
ਹਾਂਜੀ।
ਇਹ ਉਦੋਂ ਏਰੀਆ ਸਾਰਾ ਵਿਹਲਾ ਪਿਆ ਸੀਗਾ, ਇਸ ਕਰਕੇ ਉਦੋਂ ਜਾਣੀ ਇੱਕੋ ਹੀ ਸੀਗਾ ਏਰੀਆ।
ਹੂੰ।
ਵੀ ਉਦੋਂ ਲਸੋਈ ਪਿੰਡ ਤੋਂ ਕਹਿੰਦੇ ਪਾਂਡਵਾਂ ਦੀ ਰੋਟੀ ਬਣ ਕੇ ਜਾਂਦੀ ਹੁੰਦੀ ਸੀਗੀ, ਖੰਨੇ ਤੱਕ ਉਹਦੀ ਫੌਜ ਖੜ੍ਹੀ ਸੀ।
ਹੂੰ।
ਜਿਹੜਾ ਅਠਾਰਾਂ ਯੋਜਨ ਆਉਂਦਾ ਗੁਰਬਾਣੀ ਦੇ ਵਿੱਚ ਵੀ ਅਠਾਰਾਂ ਯੋਜਨ ਸਤਰ ਝੁੱਲੇ ਥਾ ਦੇਹੀ ਗਿਰਝ ਨਾ ਖਾਈ, ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ, ਅਠਾਰਾਂ ਯੋਜਨ ਸ ਸਤਰ ਝੁੱਲੇ ਥਾ ਦੇਹੀ ਗਿਰਝ ਨਾ ਖਾਈ।
ਹੂੰ।
ਵੀ ਉਹ ਜਿਹੜਾ ਉਹਦੀ ਜਾਣੀ ਜਿਹੜੀ ਅਠਾਰਾਂ ਯੋਜਨ ਬਾਟ ਬਣਦੀ ਆ, ਉਹ ਖੰਨੇ ਤੱਕ ਬਣਦੀ ਹੈ।
ਅੱਛਾ ਜੀ।
ਕੁਰਕ ਕੁਰਕਸ਼ੇਤਰ ਤੋਂ।
ਠੀਕ ਆ।
ਵੀ ਇੱਥੇ ਤੱਕ ਉਹਨਾਂ ਦੀ ਫੌਜ ਖੜੀ ਸੀਗੀ।
ਠੀਕ ਆ ਜੀ।
ਕੈਰੋਂ ਦੀ ਯਾਰ ਪੰਡ ਕੈਰੋਂ ਦੀ ਆ ਪਾਂਡਵਾਂ ਦੀ, ਵੀ ਉਹਨਾਂ ਦਾ ਇੱਥੇ ਲਸੋਈ ਤੋਂ ਪ੍ਰਸਾਦਾ ਬਣ ਕੇ ਜਾਂਦਾ ਸੀ ਉੱਥੇ ਨੂੰ।
ਕੌਰਵ ਪਾਂਡਵ। ਹਾਂਜੀ। ਜੀ।
ਇਹ ਉਸ ਵੇਲੇ ਤੱਕ ਉਰੇ ਦਰਖਤ ਖੜੇ ਨੇ ਉਸ ਵੇਲੇ ਦੇ ਕਦਮ ਦੇ, ਆਪਣੇ ਡੇਰੇ ਦੇ ਵਿੱਚ ਕਾਫੀ ਦਰਖਤ ਖੜੇ ਨੇ।
ਹੂੰ।
ਉਹ ਇਹ ਜਾਣੀ ਇਤਿਹਾਸ ਦੇ ਵਿੱਚ ਇਹ ਗੱਲ ਆਉਂਦੀ ਆ, ਮਿਥਿਹਾਸ ਕਹਿ ਲਓ, ਇਤਿਹਾਸ ਕਹਿ ਲਓ, ਵੀ ਜਿਹੜਾ ਕ੍ਰਿਸ਼ਨ ਭਗਵਾਨ ਸੀਗਾ ਵੀ ਉਹ ਇੰਦਰ ਨਾਲ ਯੁੱਧ ਕਰਕੇ ਲੈ ਕੇ ਆਇਆ ਸੀ ਸਵਰਗ ਚੋਂ ਇਹ ਦਰਖਤ ਨੂੰ।
ਅੱਛਾ ਜੀ। ਅੱਛਾ ਜੀ।
ਇਹ ਜਾਣੀ ਜਾਂ ਤਾਂ ਜਿੱਥੇ ਆਪਣੇ ਦਸੇ ਗੁਰੂ ਸਾਹਿਬਾਨ ਚੋਂ ਕੋਈ ਗੁਰੂ ਸਾਹਿਬ ਆਏ ਵੇ ਨੇ, ਜਾਂ ਤਾਂ ਇਹ ਦਰਖਤ ਉੱਥੇ ਮਿਲਦਾ, ਜਾਂ ਜਿੱਥੇ ਕੈਰੋ ਆਪਣੇ ਰਾਮਚੰਦਰ ਜੀ ਜਾਂ ਕ੍ਰਿਸ਼ਨ ਜੀ ਇਹ ਦੇਵਤੇ ਆਏ ਵੇ ਨੇ, ਜਾਂ ਇਹ ਦਰਖਤ ਉੱਥੇ ਮਿਲਦਾ।
ਅੱਛਾ ਜੀ।
ਇਹ ਆਮ ਕਿਸੇ ਨਰਸਰੀ ਚੋਂ ਨਹੀਂ ਮਿਲਦਾ। ਆਮ ਜੇ ਕੋਈ ਇੱਥੋਂ ਪੱਟ ਕੇ ਲੈ ਜਾਊਗਾ ਤਾਂ ਉੱਥੇ ਹਰਾ ਵੀ ਨਹੀਂ ਹੁੰਦਾ, ਇਹ ਸੁੱਕ ਜਾਂਦਾ ਜਾ ਕੇ।
ਅੱਛਾ ਜੀ। ਠੀਕ ਆ।
ਇਹ ਜਿਹੜੀਆਂ ਇਹ ਇਤਿਹਾਸ ਕਥਾਵਾਂ ਨੇ, ਉੱਥੇ ਹੀ ਇਹ ਦਰਖਤ,
ਮਿਲਿਆ ਜਾਂਦਾ।
ਹਾਂ, ਉੱਥੇ ਇਹ ਆਪਣਾ ਵਾਧਾ ਫੁੱਲਦਾ, ਉੱਥੇ ਹੀ ਇਹ ਪੈਦਾ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਪਿੰਡ ਬਹੁਤ ਹੀ ਖੂਬਸੂਰਤ ਵਾ। ਮੇਨ ਗੱਲ ਵਾ ਕਿ ਤੁਸੀਂ ਦੇਖ ਲਓ, ਰਾਜੇ ਤਾਂ ਬਹੁਤ ਹੋਏ ਆ, ਇੰਨੇ ਰਾਜਿਆਂ ਦੀ ਰੋਟੀ ਪਾਣੀ ਜਾਣਾ, ਸੈਨਾ ਦਾ ਜਾਣਾ, ਪਿੰਡ ਕਿੰਨਾ ਇਤਿਹਾਸਿਕ ਹੋਊਗਾ। ਮਲੇਰਕੋਟਲੇ ਦੀ ਧਰਤੀ ਦੇ ਵਿੱਚ ਆਲੇ ਦੁਆਲੇ ਬਹੁਤ ਐਸੇ ਪਿੰਡ ਆ ਜਿੱਥੇ ਬਹੁਤ ਚਮਤਕਾਰੀਆਂ ਥਾਵਾਂ ਆ, ਚਮਤਕਾਰੀ ਸਾਧੂ ਆ। ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਐਕਸਪਲੇਨ ਕਰਨ ਦੀ। ਅੱਜ ਲਸੋਈ ਪਿੰਡ ਦੇ ਵਿੱਚ ਆ, ਲਸੋਈ ਤੋਂ ਬਾਅਦ ਇੱਕ ਹੋਰ ਪਿੰਡ ਦੇ ਵਿੱਚ ਜਾਵਾਂਗੇ ਜਿੱਥੇ ਬਹੁਤ ਇਤਿਹਾਸਿਕ ਪਿੰਡ ਆ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਮਿਲਦੇ ਹਾਂ ਜੀ ਅੱਗੇ ਜਾ ਕੇ। ਹਲੋ ਦੋਸਤੋ, ਪਿੰਡ ਦੇ ਵਿੱਚ ਆ ਗਏ ਆ, ਮੰਦਿਰ ਚੱਲੇ ਆ। ਪਾਂਡਵਾਂ ਦਾ ਮੰਦਿਰ ਆ, ਮਾਤਾ ਆਸ਼ਾ ਦੇਵੀ ਦਾ। ਪ੍ਰਾਚੀਨ ਜਗ੍ਹਾ ਆ, ਪਾਂਡਵਾਂ ਵੱਲੋਂ ਤਿਆਰ ਕੀਤਾ ਗਿਆ ਜਾਂ ਬਾਡੇ ਵਡੇਰਿਆਂ ਵੱਲੋਂ ਕੀਤਾ ਗਿਆ, ਇਹ ਤਾਂ ਬਜ਼ੁਰਗ ਦੱਸ ਸਕਦੇ ਆ। ਬਾਕੀ ਇਸ ਪਿੰਡ ਦਾ ਬਹੁਤ ਤਕੜਾ ਇਤਿਹਾਸ ਵਾ, ਜੋ ਪਾਂਡਵਾਂ ਦਾ ਇਤਿਹਾਸ ਆ। ਤਕਰੀਬਨ ਕਹਿੰਦੇ ਲੱਖਾਂ ਸੈਨਿਕਾਂ ਦਾ ਇੱਥੋਂ ਰਾਸ਼ਨ ਜਾਂਦਾ ਸੀ, ਜਿੰਨੀ ਸੈਨਾ ਸੀਗੀ। ਇਸ ਪਿੰਡ ਨੇ ਬਹੁਤ ਸੇਵਾ ਕੀਤੀ ਆ, ਮਤਲਬ ਪੂਜਣਯੋਗ ਆ ਇਹ ਪਿੰਡ ਜਿਹਨੇ ਇੰਨੀ ਸੇਵਾ ਕੀਤੀ ਆ ਉਸ ਸਮੇਂ ਦੇ ਵਿੱਚ। ਬਈ ਆ ਬੋਰਡ ਵੀ ਬਹੁਤ ਪੁਰਾਣੇ ਹੋਣਗੇ।
ਹਾਂ ਹਾਂ, ਰਾਜਾ ਭੁਪਿੰਦਰ ਸਿੰਘ ਇੱਥੇ ਆਉਂਦਾ ਰਿਹਾ।
ਅੱਛਾ ਜੀ।
ਹਾਂਜੀ,
ਰਾਜਾ ਭੁਪਿੰਦਰ ਸਿੰਘ।
ਜਾਣਦਾ ਹੈ?
ਹਾਂਜੀ।
ਹੂੰ, ਇਤਿਹਾਸ ਪੜ੍ਹਿਆ?
ਹਾਂਜੀ ਹਾਂਜੀ, ਬਿਲਕੁਲ ਜੀ।
ਦੇਖ ਲੈ ਕਿੰਨੀਆਂ ਰਾਣੀਆਂ ਤੀਆਂ। ਸੰਡੀ ਸੰਡੀਲਾ ਫਿਲਮ ਬਣਾ ਕੇ ਲੈ ਕੇ ਗਿਆ ਇੱਥੋਂ।
ਆਹ ਮੰਦਿਰ ਆ ਜੀ, ਹੈ ਨਾ ਜੀ?
ਹਾਂਜੀ ਹਜੂਰ।
ਇਹ ਪੁਰਾਣੇ ਸਮੇਂ ਦਾ ਲੱਗਦਾ ਮੈਨੂੰ ਤਾਂ।
ਇਹ ਆਸਾ ਦੇਵੀ ਦਾ ਮੰਦਿਰ ਹੈ।
ਠੀਕ ਆ।
ਜਿਹੜਾ ਮੈਂ ਤੈਨੂੰ ਗੱਲਾਂ ਦੱਸੀਆਂ ਨੇ, ਇਹ ਸੱਤ ਭੈਣਾਂ ਤੀਆਂ।
ਹੂੰ। ਅੱਛਾ ਜੀ।
ਸੱਤ ਭੈਣਾਂ ਸੀਗੀਆਂ।
ਸੱਤ ਭੈਣਾਂ ਤੀਆਂ ਇਹ। ਆਹੀ ਜਵਾਲਾਮੁਖੀ ਜੀ, ਨੈਣਾ ਦੇਵੀ ਜੀ, ਫਲਾਨੀ ਜੀ, ਧਮਕੀ ਜੀ, ਆਹ ਹਾਂ ਦੇਵੀਆਂ ਜਿਹੜੀਆਂ ਬਾਹਰ ਪਹਾੜਾਂ 'ਚ ਬੈਠੀਆਂ ਨੇ।
ਠੀਕ ਹੈ ਜੀ।
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ ਦੇਵ। ਉਹ ਕੁੰਜੀ ਲੈਣ ਗਿਆ।
ਕੋਈ ਕੋਈ ਚੱਕਰ ਨਹੀਂ ਜੀ। ਅੱਛਾ, ਪਾਂਡਵਾਂ ਵੱਲੋਂ ਹੀ ਇਹਦਾ ਵਿਸਤਾਰ ਹੋਇਆ ਆ ਮੰਦਿਰ ਦਾ।
ਹਾਂਜੀ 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 ਬਿਲਕੁਲ।
ਪਾਂਡਵੇ ਦਾ ਨੀਂਹ ਪੱਥਰ ਰੱਖ ਕੇ ਗਏ ਮਾਤਾ ਦਾ।
ਹਾਂਜੀ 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 ਹਾਂਜੀ।
ਕੀ ਬਾਤ ਹੈ।
ਛੇ ਮਹੀਨੇ ਮੇਲਾ ਭਰਦਾ ਹੈ।
ਅੱਛਾ ਜੀ।
ਹੁਣ ਮੇਲਾ ਲੱਗ ਕੇ ਗਿਆ ਤੀਹ ਸਤੰਬਰ ਦਾ, ਹੁਣ ਛੇ ਮਹੀਨੇ ਨੂੰ ਫੇਰ ਆਊਗਾ ਮਾਰਚ ਦੇ ਵਿੱਚ।
ਹਾਂ, ਠੀਕ ਹੈ ਜੀ।
ਹੁਣ ਕਰਿਆ ਕੀ ਜਾਵੇ, ਤੈਨੂੰ ਕਿੰਨੇ ਕੁ ਬੰਦੇ ਦੇਖਦੇ ਨੇ।
ਦੋਸਤੋ, ਪਿੰਡ ਵਿੱਚ ਆ ਗਏ ਆ। ਇਸ ਪਿੰਡ ਦਾ ਇਤਿਹਾਸ ਕੀ ਆ? ਪਾਂਡਵਾਂ ਨਾਲ ਇਸ ਪਿੰਡ ਦਾ ਇਤਿਹਾਸ ਜੋੜਿਆ ਜਾਂਦਾ ਆ। ਬਾਕੀ ਬਾਬਾ ਜੀ ਆ, ਬਜ਼ੁਰਗ ਆ ਪਿੰਡ ਦੇ, ਇਹਨਾਂ ਤੋਂ ਗੱਲ ਕਰਦੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਇਸ ਪਿੰਡ ਦਾ ਕੀ ਇਤਿਹਾਸ ਆ ਜੀ, ਕਿ- ਜੋ ਵੀ ਬਜ਼ੁਰਗ ਬਜ਼ੁਰਗ ਦੱਸਦੇ ਆ ਜੀ?
ਇਤਿਹਾ ਇਤਿਹਾਸ ਇਹ ਹੈ ਪੁੱਤ, ਇੱਥੇ ਕੌਰਵ ਪਾਂਡਵਾਂ ਦੀ ਰਸੋਈ ਬਣ ਕੇ ਜਾਂਦੀ ਹੁੰਦੀ ਲੰਗਰ ਪਾਣੀ, ਸਮਝ ਗਏ?
ਠੀਕ ਆ। ਅੱਛਾ ਜੀ।
ਪ- ਪਟਿਆਲੇ ਤੋਂ ਪਰਲੇ ਪਾਸੇ ਕੁਰੂਕਸ਼ੇਤਰ ਇਹਨਾਂ ਦਾ ਜੰਗ ਚੱਲਦਾ ਸੀ, ਸਮਝ ਗਏ?
ਅੱਛਾ ਜੀ। ਹਾਂਜੀ।
ਹਰ ਰੋਜ਼ ਇਹਨਾਂ ਨੇ ਆਉਣ ਜਾਣ ਕਰਿਆ ਹੋਇਆ ਸੀ। ਜਿਹੜਾ ਲੰਗਰ ਪਾਣੀ ਸੀ ਉਹ ਗੱਡੇ, ਊਂਠ, ਬੈਲ ਗੱਡੀ ਉਹਨਾਂ ਦੇ ਵਿੱਚ ਜਾਂਦਾ ਸੀ।
ਹੂੰ ਹੂੰ ਇੱਥੋਂ ਹੀ ਲੰਗਰ ਜੀ।
ਇੱਥੋਂ ਲੰਗਰ।
ਇਸ ਪਿੰਡ ਦੇ ਮਤਲਬ ਬਹੁਤ ਸੇਵਾ ਕੀਤੀ ਹੋਈ ਆ।
ਬਹੁਤ ਸੇਵਾ ਜ਼ਿਆਦਾ ਕੀਤੀ ਹੋਈ ਹੈ, ਵੱਧ ਤੋਂ ਵੱਧ।
ਅੱਛਾ ਅੱਛਾ ਜੀ। ਉਸ ਟਾਈਮ ਕਿੰਨਾ ਸ- ਇਹ ਕਿੰਨੀ ਸੈਨਾ ਹੁੰਦੀ ਸੀ ਜਿਹਨੂੰ ਰਾਸ਼ਨ ਪਾਣੀ ਜਾਂਦਾ ਸੀ ਇਸ ਪਿੰਡ ਦੇ ਵਿੱਚੋਂ?
ਸੈਨਾ ਤਾਂ ਉਹ ਆਏ ਆ ਭਾਈ, ਇਹ ਫੌਜ ਨੂੰ ਕੂਹਣੀਆਂ ਕਹਿੰਦੇ ਹੁੰਦੇ ਨੇ।
ਅੱਛਾ ਜੀ।
ਉਹ ਕੂਹਣੀਆਂ ਜੇ ਇੱਕ ਕੂਹਣੀ ਲੰਘ ਜਵੇ, ਉਹਨਾਂ ਦੀ ਗਰਦ ਦੇ ਨਾਲ ਖੂਹ ਭਰ ਜਾਂਦਾ ਸੀ।
ਅੱਛਾ ਜੀ।
ਇੰਨੀ ਸੈਨਾ ਹੁੰਦੀ ਸੀ, ਅਣਗਿਣਤ ਸੈਨਾ ਸੀ, ਸਮਝ ਗਏ?
ਠੀਕ ਆ। ਜੀ।
ਕੋਈ ਗਿਣਤੀ ਨਹੀਂ ਸੈ ਨਾ ਨਾ।
ਕੋਈ ਗਿਣਤੀ ਨਹੀਂ ਸੀਗੀ। ਠੀਕ ਹੈ ਜੀ। ਹੋਰ ਬਾਬਾ ਜੀ, ਕੀ ਇਤਿਹਾਸ ਆ ਜੀ?
ਹੋਰ ਇੱਥੇ ਮਾਤਾ ਦਾ ਮੰਦਰ ਹੈ।
ਅੱਛਾ ਜੀ।
ਜਿਹੜਾ ਮਾਤਾ ਦਾ ਮੰਦਰ ਹੈ ਨਾ, ਇਹ ਦੇਵੀ ਮਾਤਾ, ਇਹ ਮਾਤਾ ਦਾ ਨਾਮ ਆਸਾ ਦੇਵੀ ਹੈ।
ਜੀ, ਠੀਕ ਆ।
ਇਹਦੀਆਂ ਛੇ ਭੈਣਾਂ ਹੋਰ ਤੀਆਂ, ਸਮਝ ਗਏ?
ਹਾਂ। ਹਾਂ।
ਉਹ ਇੱਥੋਂ ਪਹਾੜਾਂ ਦੇ ਵਿੱਚ ਕੋਈ ਕਿਤੇ ਚਲੀ ਗਈ, ਕੋਈ ਕਿਤੇ ਚਲੀ ਗਈ। ਇਸ ਕਰਕੇ ਇਹ ਵਿਚਾਰੀ ਇਹਦੀ ਇੱਕ ਪਾਸਿਓਂ ਲੰਗ ਮਾਰਦੀ ਤੀ, ਇਹ ਲੱਤ ਇਹਦੀ ਵੱਜੋ ਰੱਤੀ ਤੀ, ਇਸ ਕਰਕੇ ਇਹ ਇੱਥੇ ਹੀ ਰਹੀ ਹੈ।
ਠੀਕ ਆ ਜੀ। ਠੀਕ ਆ।
ਕਹਿਣ ਦਾ ਭਾਵ ਇਹ ਹੈ ਬਈ ਇਹਦੇ ਵਿੱਚ ਇੰਨੀ ਸ਼ਕਤੀ ਸੀ, ਦੂਈਆਂ ਦੇਵੀਆਂ ਭੈਣਾਂ ਦੀ ਇਹ ਸੁੱਖ ਪ੍ਰਦਾਨ ਕਰ ਲੈਂਦੀ ਜੇ ਬੰਦੇ ਤੇ ਉਹਨਾਂ ਕੋਲੇ ਨਾ ਜਾਇਆ ਜਾਵੇ।
ਅੱਛਾ ਜੀ। ਠੀਕ ਆ।
ਸਮਝ ਗਏ?
ਹਾਂ।
ਬਾਕੀ ਚਾਰ ਸਪੇਰੇ ਧਾਰਮਿਕ ਸਥਾਨ ਨੇ। ਤੁਸੀਂ ਹਿੰਦੁਸਤਾਨ ਦੇ ਵਿੱਚ ਕਿਸੇ ਕੋਨੇ ਤੇ ਜਾ ਕੇ ਕਹਿ ਦਿਓ ਬਈ ਅਸੀਂ ਮਾੜੂ ਰਾਮ ਵਾਲੀ ਲਸੋਈ ਤੋਂ ਆਏ ਹਾਂ।
ਮਾੜੂ ਰਾਮ, ਅੱਛਾ ਜੀ।
ਮਾੜੂ ਰਾਮ ਸਾਧੂ ਸੰਤ ਹੋਏ ਨੇ, ਬਹੁਤ ਤਕੜੇ, ਜ਼ਿਆਦੇ ਤਕੜੇ ਹੋਏ ਨੇ, ਉਹਨਾਂ ਦਾ ਕਿਸੇ ਨੇ ਕੋਈ ਅੰਤ ਨਹੀਂ ਪਾ ਸਕਿਆ।
ਹੂੰ। ਠੀਕ ਆ।
ਜਿਹੜੇ ਬੰਦੇ ਫਰਜ਼ ਕੀਤਾ ਰਾਤ ਨੂੰ ਜਾਂਦੇ ਤੇ ਊਈਂ ਵੈਸੇ ਹੀ ਵਗ ਗਏ, ਕਿ ਉਹਨਾਂ ਦੀ ਲੱਤ ਕਿਤੇ, ਬਾਂਹ ਕਿਤੇ, ਸਿਰ ਕਿਤੇ, ਅਗਲੇ ਨੇ ਕਹਿਣਾ ਵੀ ਇਹ ਤਾਂ ਭਾਈ ਇਹਨਾਂ ਨੂੰ ਕੋਈ ਵੱਢ ਕੇ ਧਰ ਗਿਆ।
ਹੂੰ।
ਸਮਝ ਗਏ? ਤੜਕੇ ਨੂੰ ਉਹਨਾਂ ਨੇ ਸਬੂਤ ਹੋ ਜਾਣਾ, ਇਕੱਠੇ ਹੋ ਜਾਣਾ।
ਇਕੱਠੇ ਹੋ ਜਾਣਾ। ਕਿਆ ਬਾਤ ਹੈ।
ਹੈਂ, ਦੇਖ ਲਓ ਫਿਰ ਕੀ ਬਾਤ ਹੈ।
ਅੱਛਾ ਜੀ। ਠੀਕ ਆ ਜੀ। ਤੇ ਪਾਂਡਵਾਂ ਦਾ ਹੋਰ ਕੀ ਇਤਿਹਾਸ ਆ ਜੀ?
ਪਾਂਡਵਾਂ ਦਾ ਹੋਰ ਹੁਣ ਲਹੈ, ਹੁਣ ਜੇ ਆਏ ਨੇ ਤਾਂ ਹੀ ਹੈ।
ਇੱਥੇ ਆ ਪਾਂਡਵ ਆਏ ਵੀ ਆ ਜੀ? ਅੱਛਾ ਜੀ।
ਹਾਂ, ਖੂਹੀਆਂ ਬਣੀਆਂ ਵੀਆਂ ਨੇ, ਖੂਹ ਬਣੇ ਹੋਏ ਨੇ ਜਿੱਥੇ ਉਹ।
ਅੱਛ ਅੱਛਾ ਜੀ, ਪਾਂਡਵਾਂ ਦੇ ਜੀ।
ਹਾਂ ਹਾਂ, ਉਹ ਤਾਂ ਕਾਫੀ ਦੂਰ ਹੈ ਪੁੱਤ, ਚੜ੍ਹਾਈ ਹੈ ਬਹੁਤ ਜ਼ਿਆਦਾ।
ਕਿੰਨੀ ਕੁ ਦੂਰ ਆ ਜੀ? ਅੱਛਾ ਜੀ। ਕਿੰਨੇ ਖੂਹ ਆ ਜੀ ਪਾਂਡਵਾਂ ਦੇ?
ਇੱਕ ਖੂਹ ਤੇ ਜਿੱਥੋਂ ਉਹ ਰਸੋਈ ਕਰਦੇ ਤੇ, ਇੱਕ ਆਹ ਜਿੱਥੇ ਮੋੜੀ ਬੰਨੀ ਆ ਪਿੰਡ ਦੀ, ਇੱਥੇ ਆ ਖੂਹ।
ਅੱਛਾ ਜੀ। ਹਾਂ। ਅੱਛਾ ਜੀ।
ਸਮਝ ਗਏ? ਐਂ ਅੱਡੋ ਅੱਡੀ ਪੱਤੀਆਂ ਦੇ ਮੁਤਾਬਕ, ਦਰਵਾਜ਼ਿਆਂ ਦੇ ਮੁਤਾਬਕ ਖੂਹ ਤੇ ਅੱਗੇ ਖੂਹਾਂ ਤੋਂ ਹੀ ਪਾਣੀ ਲੈਂਦੇ ਤੇ।
ਜਿੰਨਾ ਸਮਾਨ ਸੈਨਾ ਦਾ ਜਦੋਂ ਅ, ਉੱਥੇ ਯੁੱਧ ਚੱਲਦਾ, ਕਾ- ਕੌਰਵਾਂ ਤੇ ਪਾਂਡਵਾਂ ਦਾ ਯੁੱਧ ਚੱਲਦਾ ਸੀਗਾ, ਜਿੰਨੀ ਰੋਟੀ ਪਾਣੀ ਸੀ ਸਾਰੀ ਇੱਥੋਂ ਜਾਂਦੀ ਸੀਗੀ?
ਹਾਂਜੀ ਹਾਂਜੀ,
ਠੀਕ ਹੈ ਜੀ।
ਬਿਲਕੁਲ।
ਇਸ ਪਿੰਡ ਤੋਂ ਜਾਂਦੀ ਸੀ, ਹੈ ਨਾ ਜੀ?
ਹਾਂਜੀ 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 ਹਾਂ, ਬਿਲਕੁਲ ਬਿਲਕੁਲ।
ਕਿਆ ਸੇਵਾ ਕੀਤੀ ਇਸ ਪਿੰਡ ਨੇ।
ਆਲੇ ਦੁਆਲੇ ਦੇ ਪਿੰਡ ਸੇਵਾ, ਜਿਵੇਂ ਹੁਣ ਫਰਜ਼ ਕੀਤਾ ਉਗਰਾਹੀ ਕਰ ਲਈ ਜਾਂ ਹੋਰ ਇਸ ਲੋਟ ਬਈ ਕਰਕੇ ਇਕੱਠਾ ਲੈ ਕੇ ਜਾਂਦੇ ਤੇ।
ਹਾਂਜੀ। ਹਾਂ, ਇੱਥੋਂ ਰੇ- ਘੋੜੇ ਰੇੜੇ ਜਾਂਦੇ ਰਹੇ ਆ ਜੀ।
ਹਾਂਜੀ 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 ਹਾਂਜੀ, ਬਿਲਕੁਲ।
ਠੀਕ ਹੈ ਜੀ। ਕਿੰਨੀ ਕੁ ਆਬਾਦੀ ਇਸ ਪਿੰਡ ਦੀ ਜੀ?
ਆਬਾਦੀ ਤਾਂ ਹੈਗੀ ਭਾਈ ਇਹ ਛੇ ਸੱਤ ਹਜ਼ਾਰ ਰੁਪਈਆ।
ਬਾਬਾ ਜੀ, ਅੱਜ ਇਦਾਂ ਦੇ ਗੇਟ ਕਹਿੰਦੇ ਚਾਰ ਪੰਜ ਹੋਰ ਇਦਾਂ ਦੇ ਗੇਟ ਆ, ਪੰਜ ਗੇਟ ਇਹ ਜਿੱਦਾਂ ਦੇ ਆਹ ਗੇਟ ਲਾਲ ਜਿਹਾ ਆ, ਉਹ ਗੇਟ ਵੈਸੇ ਰੱਖੇ ਹੋਏ ਆ?
ਹਾਂ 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 ਹਾਂ, ਉਹ ਤਾਂ ਆਏ ਆ ਪੁੱਤ, ਆਹ ਰਾਊ ਪੱਤੀ ਆ, ਸੁਣ ਲਈ ਧਿਆਨ ਨਾਲ।
ਹਾਂ।
ਇੱਥੋਂ ਫਿਰਨੀ ਜਾ ਕੇ ਸੰਗੋ ਪੱਤੀ ਆ ਜਾਂਦੀ ਆ, ਸੰਗੋ ਪੱਤੀ ਤੋਂ ਗਾਹਾਂ ਜਾ ਕੇ ਭਾਊ ਪੱਤੀ ਆ ਜਾਂਦੀ ਹੈ, ਭਾਊ ਪੱਤੀ ਤੋਂ ਆ ਕੇ ਆਏ ਮਧਰਾ ਪੱਤੀ ਆ ਜਾਂਦੀ ਹੈ, ਮਧਰਾ ਪੱਤੀ ਤੋਂ ਆ ਕੇ ਆਏ ਮਾਜਰਾ ਪੱਤੀ ਆ ਜਾਂਦੀ ਹੈ। ਸਾਰੀਆਂ ਪੱਤੀਆਂ ਦੇ ਦਰਵਾਜ਼ੇ ਬਣਾਏ ਵੇ ਨੇ, ਪੂਰੀ ਸ਼ਾਹੀ ਠਾਠ ਵਾਲੇ ਬਣਾਏ ਵੇ ਨੇ।
ਅੱਛਾ ਜੀ।
ਇਹੋ ਜਿਹਾ ਦਰਵਾਜ਼ਾ ਨਾ ਤੈਨੂੰ ਕਿਤੇ ਮਿਲ ਗਿਆ।
ਉਹਦਾ ਰੀਜ਼ਨ ਜੀ?
ਇਹਦਾ ਓਰੀਜਨਲ ਚਵਾਰੇ ਪਏ ਵੇ ਨੇ।
ਹਾਂ।
ਆਏ ਗਏ ਖਾਤਰ ਪੁਰਾਣੇ ਜ਼ਮਾਨੇ ਦੇ ਵਿੱਚ ਉਹ ਰਹਿੰਦੇ ਹੁੰਦੇ, ਆ ਕੇ ਦਰਵਾਜ਼ੇ ਹੀ ਰਹਿੰਦੇ ਹੁੰਦੇ।
ਠੀਕ ਹੈ ਜੀ।
ਗੁੱਜਰ ਹੋਏ ਜਾਂ ਹੋਰ ਨਾਈ ਸਿੰਬੇ ਹੋਏ, ਗੱਠ ਲੈ ਕੇ ਚਲੇ ਗਏ ਜੀ, ਹਨੇਰਾ ਹੋ ਗਿਆ ਜੀ, ਚੱਲ ਆਪਾਂ ਹੁਣ ਫਿਰ ਇੱਥੇ ਹੀ ਰਹਿ ਪੈਂਦੇ, ਮੂਹਰੇ ਹਨੇਰਾ ਹੋ ਗਿਆ, ਤੁਰਨ ਦਾ ਸਮਾਂ ਨਹੀਂ ਹੈਗਾ।
ਠੀਕ ਹੈ ਜੀ। ਅੱਛਾ ਜੀ।
ਇਹ ਬਾਤ ਹੈ।
ਕਿਆ ਬਾਤ।
ਇਹਦੇ ਨਾਲ ਦਾ ਦਰਵਾਜ਼ਾ ਨਹੀਂ ਤੈਨੂੰ ਮਿਲਦਾ ਗਿਆ।
ਕਿਤੇ ਨਹੀਂ ਹੈਗਾ ਜੀ।
ਬੇ ਲਾ ਲਈ, ਦੇਖ ਲਈ ਚਾਹੇ।
ਠੀਕ ਹੈ ਜੀ।
ਹਾਂ,
ਬਾਬਾ ਜੀ, ਇਤਿਹਾਸ ਫਿਰ ਕਿੰਨਾ ਆ? ਜਦੋਂ ਅ, ਰਾਸ਼ਨ ਬਣਦਾ ਸੀ, ਉਹ ਭਾਂਡੇ ਵਗੈਰਾ ਸਾਂਭ ਕੇ ਰੱਖ ਨਹੀਂ ਹੋਏ ਹਨਾ ਫਿਰ?
ਨਹੀਂ।
ਨਹੀਂ ਹਨਾ?
ਦੇਖ ਲਓ, ਤਾਂ ਸੱਚ ਤਾਂ ਮੰਨਣਾ ਨਹੀਂ ਵੀ ਕੁਰੂਕਸ਼ੇਤਰ ਦੀ ਧਰਤੀ ਹੈ ਜਿਹੜੀ, ਉਹ ਖੂਨ ਨਾਲ ਇੰਨੀ ਭਿੱਜ ਗਈ, ਲਾਲੇ ਲਾਲ ਹੋਈ।
ਹਾਂਜੀ। ਅੱਛਾ ਜੀ।
ਇੰਨੀ ਉੱਥੇ ਜਾਂ ਖੂਨ ਡਿੱਗਿਆ ਬਹੁਤ ਜ਼ਿਆਦਾ।
ਖੂਨ ਡਿੱਗਿਆ।
ਹੁਣ ਤੈਨੂੰ ਇੱਕ ਹੋਰ ਮਿਸਾਲ ਦੱਸ ਦਿੰਨਾ।
ਜੀ।
ਇੱਥੇ ਰਹੀੜਾ ਹੈ, ਉੱਪਰ ਹੀੜਾ।
ਹਾਂ। ਹਾਂ।
ਅਹਿਮਦ ਸਾਹਿਬ ਅਬਦਾਲੀ ਨੇ ਹਮਲਾ ਸਤਾਰਵਾਂ ਅਠਾਰਵਾਂ ਕੀਤਾ ਸੀ।
ਅੱਛਾ ਜੀ।
ਪੈਂਤੀ ਹਜ਼ਾਰ ਆਪਣਾ ਸਿੱਖ ਹਿੰਦੂ ਉੱਥੇ ਸ਼ਹੀਦ ਹੋਇਆ ਗਿਆ।
ਅੱਛਾ ਜੀ।
ਅਜਮਾਇਸ਼ ਕਰਾਮਾਤ ਵਾਲੀ ਗੱਲ ਇਹ ਆ, ਉਹ ਧਰਤੀ ਜ਼ੁਲਮ ਦੇ ਮੁਤਾਬਕ ਉਹ ਬੋਲੀ ਹੋ ਗਈ।
ਅੱਛਾ ਜੀ।
ਬੋਲੀ ਹੋ ਗਈ, ਸਾਡੇ ਦੇਖਦੇ ਦੀ ਗੱਲ ਹੈ, ਅਸੀਂ ਗਏ, ਸਾ- ਅਸੀਂ ਕਾਰ 'ਚ ਤੇ।
ਅੱਛਾ ਜੀ।
ਤੁਸੀਂ ਸੱਚ ਨਹੀਂ ਮੰਨਣਾ, ਇੰਨੀ ਬੋਲੀ ਹੋ ਗਈ, ਰੇਲ ਦ- ਆਉਂਦੀ ਦਾ ਪਤਾ ਨਹੀਂ ਲੱਗਿਆ।
ਅੱਛਾ ਜੀ।
ਯਕੀਨਨ ਗੱਲ ਹੈ।
ਕਿੰਨੀ ਦੂਰ ਪਿੰਡ ਵਾ ਜੀ ਉਹ?
ਆਹ ਤੀ ਮਲੌਦ ਦੇ ਪਰ। ਅਹਿਮਦ ਸਾਹਿਬ ਅਬਦਾਲੀ ਨੇ ਇੰਨਾ ਜ਼ੁਲਮ ਕਰਿਆ, ਇੰਨਾ ਜ਼ੁਲਮ ਕਰਿਆ, ਹੱਦ ਤੋਂ ਹੱਦ ਟੱਪ ਗਿਆ।
ਅੱਛਾ।
ਪੰਜਾਬ ਤੇ ਬਿਨਾਂ ਸਾਰਾ ਹਿੰਦੁਸਤਾਨ ਕੁਛ ਕੁਛ ਨਹੀਂ ਕਰ ਸਕਦਾ, ਸਮਝ ਗਏ?
ਕੁਛ ਨਹੀਂ ਹੈਗਾ ਪੰਜਾਬ ਤੋਂ ਬਿਨਾਂ ਜੀ। ਬਿਲਕੁਲ ਜੀ। ਹਾਂਜੀ। ਇਹ ਇਤਿਹਾਸ ਆ ਦੋਸਤੋ।
ਬਹੁਤ।